ਸੁਨਾਮ ਊਧਮ ਸਿੰਘ ਵਾਲਾ ਦੇ ਪਿੰਡ ਨੀਲੋਵਾਲ ਦੇ ਨੱਬੇ ਵਰਿਆਂ ਦੇ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ Mukhtiar Singh Insan ਦਾ ਮ੍ਰਿਤਕ ਸਰੀਰ ਮੈਡੀਕਲ ਖੋਜ ਕਾਰਜਾਂ ਲਈ ਦਾਨ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਪਿੰਡ ਨੀਲੋਵਾਲ ਦੇ ਰਹਿਣ ਵਾਲੇ ਡੇਰਾ ਸ਼ਰਧਾਲੂ Mukhtiar Singh Insan ਦਾ ਦੇਹਾਂਤ ਹੋ ਗਿਆ ਸੀ। ਉਹਨਾਂ ਨੇ ਜਿਉਂਦੇ ਜੀ ਦੇਹਾਂਤ ਉਪਰੰਤ ਸਰੀਰ ਮੈਡੀਕਲ ਖੋਜਾਂ ਲਈ ਦਾਨ ਕਰਨ ਦਾ ਪ੍ਰਣ ਕੀਤਾ ਸੀ। ਉਹਨਾਂ ਵੱਲੋਂ ਕੀਤੇ ਗਏ ਪ੍ਰਣ ਨੂੰ ਉਹਨਾਂ ਦੀ ਪਤਨੀ ਲਾਭ ਕੌਰ ਇਨਸਾਂ, ਪੁੱਤਰ ਕਾਕਾ ਸਿੰਘ, ਪੋਤਰੇ ਜੋਗਾ ਸਿੰਘ ਇਨਸਾਂ, ਮੱਖਣ ਸਿੰਘ ਇਨਸਾਂ, ਬਾਬੂ ਸਿੰਘ ਇਨਸਾਂ, ਮੱਖਣ ਸਿੰਘ ਇਨਸਾਂ, ਬੇਟੀਆਂ ਪੰਮੀ ਕੌਰ, ਪਾਲ ਕੌਰ, ਪੰਤੋ ਕੌਰ, ਪਿਰਤਪਾਲ ਕੌਰ ਅਤੇ ਰਾਣੀ ਕੌਰ ਵੱਲੋਂ ਪੂਰਾ ਕਰਦਿਆਂ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ ਦਾਨ ਕੀਤੀ ਗਈ। ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ World College of Medical Science and Research and ਹਸਪਤਾਲ ਝੱਜਰ, ਹਰਿਆਣਾ ਲਈ ਰਵਾਨਾ ਕੀਤਾ ਗਿਆ। ਇਸ ਤੋਂ ਪਹਿਲਾਂ ਬਾਪੂ Mukhtiar Singh Insan ਦੇ ਨਿਵਾਸ ਸਥਾਨ ਵਿਖੇ ਬਲਾਕ ਦੇ ਡੇਰਾ ਸ਼ਰਧਾਲੂ ਇਕੱਠੇ ਹੋਏ ਅਤੇ ਅਰਦਾਸ ਬੋਲਣ ਤੋਂ ਬਾਅਦ ਸਰੀਰਦਾਨੀ Mukhtiar Singh Insan ਦੀ ਮ੍ਰਿਤਕ ਦੇਹ ਨੂੰ ਫੁੱਲਾਂ ਨਾਲ ਸਜਾਈ ਗੱਡੀ ਵਿੱਚ ਘਰ ਤੋਂ ਥੋੜ੍ਹੀ ਦੂਰ ਤੱਕ ਲਿਜਾਇਆ ਗਿਆ। ਸਰੀਰਦਾਨੀ Mukhtiar Singh Insan ਦੀ ਮ੍ਰਿਤਕ ਦੇਹ ਨੂੰ ਸਰਪੰਚ ਕਰਮਜੀਤ ਕੌਰ ਦੇ ਪਤੀ ਨੰਬਰਦਾਰ ਭੁਪਿੰਦਰ ਸਿੰਘ ਅਤੇ ਜ਼ਿੰਮੇਵਾਰਾਂ ਵੱਲੋਂ ਸਾਂਝੇ ਤੌਰ ਤੇ ਗੱਡੀ ਨੂੰ ਹਰੀ ਝੰਡੀ ਦੇ ਕੇ ਮੈਡੀਕਲ ਖੋਜਾਂ ਲਈ ਰਵਾਨਾ ਕੀਤਾ। ਇਸ ਦੌਰਾਨ ਜ਼ਿੰਮੇਵਾਰ ਸੇਵਾਦਾਰਾਂ ਨੇ ਦੱਸਿਆ ਕਿ ਇਹ ਸਰੀਰਦਾਨ ਸੁਨਾਮ ਬਲਾਕ ਵਿੱਚੋਂ ਇਕਤਾਲੀਵਾਂ ਸਰੀਰਦਾਨ ਕੀਤਾ ਗਿਆ ਹੈ।
ਮੈਂ ਤਾਂ ਇੱਕ ਤਾਂ ਪਹਿਲਾਂ ਕਹੂੰਗਾ ਵੀ ਜਿਹੜਾ ਸਾਡਾ ਪਿੰਡ ਹੈ, ਇਹ ਬਹੁਤ ਸੁਭਾਗਿਆ ਪਿੰਡ ਹੈ ਜੀ। ਦੂਜਾ ਨੰਬਰ ਮੈਂ ਇਹ ਬੇਨਤੀ ਕਰੂੰਗਾ ਵੀ ਹਰ ਇੱਕ ਬੰਦਾ ਸਰੀਰ ਦਾਨ ਕਰਨ ਦੇ ਪ- ਪੱਖ 'ਚ ਹੋਵੇ ਤੇ ਇਹ ਜਿਹੜਾ ਮੁਖਤਿਆਰ ਸਿੰਘ ਨੇ ਸਾਡੇ ਪਿੰਡ ਦਾ ਅੱਜ ਨਾਂ ਉੱਚਾ ਕਰਿਆ, ਮੈਂ ਡੇਰੇ ਵਾਲਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਇਹਨਾਂ ਦਾ ਰਿਣੀ ਰਹੂੰਗਾ, ਸਾਰੀ ਉਮਰ ਰਿਣੀ ਰਹੂੰਗਾ ਜੀ। ਅਸੀਂ ਹਮਦਰਦੀ ਰੱਖਾਂਗੇ, ਜੋ ਸਾਨੂੰ ਸੇਵਾ ਲਾਉਣਗੇ ਅਸੀਂ ਨਿਭਾਵਾਂਗੇ ਜੀ। ਸਾਰੀ ਪੰਚਾਇਤ ਅਸੀਂ ਉਹਨਾਂ ਦੀ ਸੇਵਾ ਨਿਭਾਵਾਂਗੇ ਜੋ ਸਾਨੂੰ ਲਾਉਣਗੇ ਜੀ।
ਇਹ ਪਿੰਡ ਨੀਲੋਵਾਲ ਦੇ ਵਿੱਚ ਜੋ ਅੱਜ ਸਾਡੇ ਪੂਜਨਿਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਦੀ ਸਿੱਖਿਆ ਤੇ ਚੱਲਦੇ ਹੋਏ ਪਿੰਡ ਦੇ ਵਿੱਚੋਂ ਸਰੀਰਦਾਨ ਪਿੰਡ ਨੀਲੋਵਾਲ ਦੇ ਵਿੱਚੋਂ ਕੀਤਾ ਜਾ ਰਿਹਾ ਹੈ ਜੀ, ਤੇ ਇਹ ਬਲਾਕ ਸੁਨਾਮ ਦਾ ਇਕਤਾਲੀਵਾਂ ਸਰੀਰਦਾਨ ਹੈ ਜੀ, ਜੋ ਕਿ ਬਹੁਤ ਵੱਡਾ ਉਪਰਾਲਾ ਪਰਿਵਾਰ ਨੇ ਕੀਤਾ। ਇਸ ਪਰਿਵਾਰ ਦਾ ਬਲਾਕ ਕਮੇਟੀ ਪੂਰਾ ਡੇਰਾ ਸੱਚਾ ਸੌਦਾ ਦੀ ਮੈਨੇਜਮੈਂਟ ਹਮੇਸ਼ਾ ਰਿਣੀ ਰਹੂਗੀ, ਜਿਨ੍ਹਾਂ ਨੇ ਵਹਿਮਾਂ ਭਰਮਾਂ ਤੋਂ ਉੱਪਰ ਉੱਠ ਕੇ ਇੱਕ ਵੱਡਾ ਉਪਰਾਲਾ ਕਰਕੇ ਅੱਜ ਇਹ ਸਰੀਰਦਾਨ ਜੋ ਮੈਡੀਕਲ ਖੋਜਾਂ ਵਾਸਤੇ ਭੇਜਿਆ ਹੈ। ਇਸ ਪਰਿਵਾਰ ਦਾ ਡੇਰਾ ਸੱਚੇ ਸੌਦੇ ਦੀ ਤਰਫੋਂ ਅਸੀਂ ਪੂਰਾ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਤੇ ਪਰਿਵਾਰ ਦੇ ਹਮੇਸ਼ਾ ਧੰਨਵਾਦੀ ਵੀ ਰਹਾਂਗੇ ਜੀ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।